ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਬਹਿਬਲ ਕਲਾਂ ਤੇ ਕੋਟਕਪੂਰਾ ਵਿੱਚ ਗੋਲੀकांਡ ਦੀ ਜਾਂਚ ਦੇ ਲਈ ਬਣੀ ਪੰਜਾਬ ਪੁਲਿਸ ਦੀ ਐਸਆਈਟੀ ਨੇ ਪੰਜਾਬ ਦੇ ਸਾਬਕਾ ਡੀਜੀਪੀ sumedh saini ਤੋਂ 2 ਘੰਟੇ ਲਗਾਤਾਰ ਪੁੱਛਗਿੱਛ ਕੀਤੀ। ਜਾਣਕਾਰੀ ਮੁਤਾਬਿਕ sumedh saini 3 ਵਜੇ ਦੇ ਕਰੀਬ ਪੰਜਾਬ ਪੁਲਿਸ ਚੰਡੀਗੜ੍ਹ ਹੈੱਡਕੁਆਰਟਰ ਦੇ ਵਿੱਚ ਪਹੁੰਚ ਗਏ ਸੀ, ਸਹੀ ਸਮੇਂ ਤੇ ਪਹੁੰਚ ਗਏ ਸੀਗੇ। ਉਸ ਤੋਂ ਪਹਿਲਾਂ ਜਿਹੜੇ ਪੁਰਾਣੀ ਐਸਆਈਟੀ ਬਣੀ ਸੀ ਆਈਜੀ ਰਣਬੀਰ ਸਿੰਘ ਖੱਟੜਾ ਦੀ ਅਗਵਾਈ ਦੇ ਵਿੱਚ, ਉਸ ਤੋਂ ਪਹਿਲਾਂ ਉਹਨਾਂ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ ਗਈ ਸੀ ਜਿਨ੍ਹਾਂ ਦੇ ਵਿੱਚ ਆਈਜੀ ਰਣਬੀਰ ਸਿੰਘ ਖੱਟੜਾ, ਡੀਜੀਪੀ ਇਕਬਾਲਪ੍ਰੀਤ ਸਿੰਘ ਸਹੋਤਾ ਤੇ ਆਈਜੀ ਅਮਰ ਸਿੰਘ ਚਾਹਲ, ਇਹ ਜਿਹੜੇ ਅਧਿਕਾਰੀ ਸ਼ਾਮਿਲ ਸੀਗੇ। ਵਧੀਕ ਡੀਜੀਪੀ ਨੇ ਇਕਬਾਲਪ੍ਰੀਤ ਸਿੰਘ ਸਹੋਤਾ, ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ। ਉਸ ਤੋਂ ਬਾਅਦ 3 ਵਜੇ ਦੇ ਕਰੀਬ sumedh saini ਪਹੁੰਚੇ ਤੇ 2 ਘੰਟੇ ਲਗਾਤਾਰ ਸਿੱਟ ਦੇ ਸਵਾਲਾਂ ਦੇ ਜਵਾਬ ਦਿੱਤੇ। ਤੇ ਇਸ ਸਮੇਂ ਦਾ ਗੇੜ ਹੀ ਹੈ ਕਿ ਜਿਹੜੇ ਅਧਿਕਾਰੀਆਂ ਨੇ, ਪੁਲਿਸ ਦੇ ਅਧਿਕਾਰੀਆਂ ਨੇ ਸਾਬਕਾ ਡੀਜੀਪੀ ਪੰਜਾਬ ਤੋਂ ਪੁੱਛਗਿੱਛ ਕੀਤੀ, ਕਿਸੇ ਵੇਲੇ ਉਹ ਅਧਿਕਾਰੀ ਸਾਬਕਾ ਡੀਜੀਪੀ sumedh saini ਦੇ ਅਧੀਨ ਕੰਮ ਕਰ ਚੁੱਕੇ ਨੇ। ਸੋ ਇਸ ਸਮੇਂ ਦਾ ਗੇੜ ਹੀ ਹੈ ਕਿ ਜੂਨੀਅਰ ਅਧਿਕਾਰੀਆਂ ਦੇ ਸਾਹਮਣੇ ਬਹਿ ਕੇ sumedh saini ਨੇ ਲਗਾਤਾਰ 2 ਘੰਟੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਉਹ ਅਧਿਕਾਰੀ ਨੇ ਜਿਹੜੇ, ਇੱਕ ਤਾਂ ਆਈਜੀ ਸਿੱਟ ਦੇ ਮੁਖੀ ਨੇ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ, ਨਾਲ ਨਾਲ ਵਧੀਕ ਡੀਜੀਪੀ ਪ੍ਰਬੋਧ ਕੁਮਾਰ, ਅਰੁਣਪਾਲ ਸਿੰਘ, ਐਸਐਸਪੀ ਕਪੂਰਥਲਾ ਸਤਿੰਦਰ ਸਿੰਘ ਤੇ ਭੁਪਿੰਦਰ ਸਿੰਘ, ਇਹਨਾਂ ਨੇ ਪੁੱਛਗਿੱਛ ਕੀਤੀ। ਹਾਲਾਂਕਿ ਸੂਤਰਾਂ ਮੁਤਾਬਿਕ ਇਹ ਵੀ ਪਤਾ ਲੱਗਿਆ ਕਿ ਕੋਈ ਵੱਡਾ ਖੁਲਾਸਾ sumedh saini ਨੇ ਨਹੀਂ ਕੀਤਾ ਇਸ ਮਾਮਲੇ ਨੂੰ ਲੈ ਕੇ, ਪਰ ਇਹ ਜ਼ਰੂਰ ਸਾਫ਼ ਹੈ ਕਿ sumedh saini ਨਾਲ ਤਫਤੀਸ਼, sumedh saini ਦੀ ਤਫਤੀਸ਼ ਤੋਂ ਬਾਅਦ, ਉਹਨਾਂ ਨਾਲ ਪੁੱਛਗਿੱਛ ਤੋਂ ਬਾਅਦ ਇਹ ਮਾਮਲਾ ਹੈਗਾ ਜ਼ਰੂਰ ਅੱਗੇ ਵਧੇਗਾ, ਇਸ ਦੀ ਜਾਂਚ ਹੈ ਜਿਹੜੀ ਜ਼ਰੂਰ ਅੱਗੇ ਵਧੇਗੀ। ਤੇ ਜ਼ਰੂਰ ਜ਼ਾਹਿਰ ਤੌਰ ਤੇ ਉਸ ਵੇਲੇ ਡੀਜੀਪੀ ਦੇ ਜਿਹੜੇ ਤਤਕਾਲੀ ਡੀਜੀਪੀ sumedh saini ਦੇ ਆਕਾ ਸੀਗੇ ਸੂਬੇ ਦੇ ਗ੍ਰਹਿ ਮੰਤਰੀ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਸੋ ਇਹ ਵੀ ਜਾਣਕਾਰੀ ਹੈ ਕਿ ਦੁਬਾਰਾ ਐਸਆਈਟੀ ਉਹਨਾਂ ਦੋਵਾਂ ਨੂੰ, ਦੋਵੇਂ ਬਾਦਲਾਂ ਨੂੰ, ਯਾਨੀ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਦੋਵਾਂ ਨੂੰ ਪੁੱਛਗਿੱਛ ਲਈ ਦੁਬਾਰਾ ਤਲਬ ਕੀਤਾ ਜਾ ਸਕਦਾ ਹੈ, ਦੁਬਾਰਾ ਸੰਮਨ ਭੇਜੇ ਜਾ ਸਕਦੇ ਨੇ। sumedh ਸਿੰਘ saini Punjab ਦੇ ਸਭ ਤੋਂ ਵੱਡੇ ਪੁਲਿਸ ਅਧਿਕਾਰੀ ਦੇ ਵਜੋਂ ਸੇਵਾਵਾਂ ਨਿਭਾ ਚੁੱਕੇ ਨੇ। ਜਦੋਂ ਪੰਜਾਬ ਦੇ ਵਿੱਚ ਅਕਾਲੀ ਬੀਜੇਪੀ ਗੱਠਜੋੜ ਦੀ ਸਰਕਾਰ ਆਉਂਦੀ ਹੈ ਤਾਂ 2012 ਦੇ ਵਿੱਚ ਅਕਾਲੀ ਸਰਕਾਰ ਦੇ ਵੱਲੋਂ sumedh saini ਨੂੰ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਪੁਲਿਸ ਅਧਿਕਾਰੀ, ਯਾਨੀ ਕਿ ਪੰਜਾਬ ਦਾ ਪੁਲਿਸ ਮੁਖੀ ਤਾਇਨਾਤ ਕੀਤਾ ਜਾਂਦਾ ਹੈਗਾ। ਔਰ ਇਹ ਰਿਕਾਰਡ ਹੈ sumedh saini ਦੇ ਨਾਂ ਕਿ ਭਾਰਤ ਦੇ ਸਭ ਤੋਂ ਯੰਗੈਸਟ ਡੀਜੀਪੀ ਬਣੇ ਸੀਗੇ sumedh saini। ਤੇ sumedh saini ਦਾ ਨਾਮ ਕਾਫੀ ਵਿਵਾਦਾਂ ਦੇ ਵਿੱਚ ਹੈ। ਮਿਕਸਡ ਪਰਸਨੈਲਿਟੀ ਜਿਹੜੀ sumedh saini ਦੀ ਪੁਲਿਸ ਅਫਸਰ ਦੇ ਵਜੋਂ ਹੈ। ਕੁਝ ਭਾਰਤੀ ਲੋਕ ਨੇ ਜਿਹੜੇ ਜਾਂ ਸਰਕਾਰਾਂ ਨੇ ਉਹਨਾਂ ਨੂੰ ਪੁਲਿਸ ਦਾ ਹੀਰੋ ਮੰਨਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਜਿਸ ਨੂੰ ਕਾਲਾ ਦੌਰ ਕਿਹਾ ਜਾਂਦਾ ਹੈ, ਅੱਤਵਾਦ ਦਾ ਦੌਰ ਕਿਹਾ ਜਾਂਦਾ ਹੈ ਸਰਕਾਰਾਂ ਦੇ ਵੱਲੋਂ, ਜਦੋਂ ਉਹ ਸਮਾਂ ਸੀ ਤਾਂ ਉਦੋਂ ਤਤਕਾਲੀ ਡੀਜੀਪੀ KPS gill ਦੇ ਨਾਲ ਮਿਲ ਕੇ sumedh saini ਦਾ ਕਾਫੀ ਵੱਡਾ ਰੋਲ ਮੰਨਿਆ ਜਾਂਦਾ ਹੈ ਉਸ ਕਥਿਤ ਅੱਤਵਾਦ ਨੂੰ ਖਤਮ ਕਰਨ ਦੇ ਲਈ। ਸੋ ਉਸ ਦੇ ਬਦਲੇ sumedh saini ਨੂੰ ਪੁਲਿਸ ਦਾ ਵੱਡਾ ਜਿਹੜਾ ਗੈਲੈਂਟਰੀ ਅਵਾਰਡ ਹੈ ਉਹਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈਗਾ। 1991 ਦੇ ਵਿੱਚ sumedh saini ਦੇ ਉੱਤੇ ਹਮਲਾ ਵੀ ਕੀਤਾ ਗਿਆ ਸੀ, ਖਾੜਕੂਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ, ਪਰ sumedh saini ਬਚ ਗਏ ਸੀਗੇ। ਔਰ ਬਹੁਤ ਸਾਰੇ ਜਿਹੜੇ ਕਿਡਨੈਪਿੰਗ ਦੇ ਔਰ ਮਰਡਰ ਦੇ, ਟੌਰਚਰ ਕਰਨ ਦੇ ਮਾਮਲਿਆਂ ਦੇ ਨਾਲ ਹਾਲੇ ਤੱਕ sumedh saini ਜੂਝ ਰਹੇ ਹੈਗੇ ਨੇ। ਉਹਨਾਂ ਦੇ ਖਿਲਾਫ ਕਈ ਜਿਹੜੇ ਕੇਸ ਨੇ ਉਹ ਦਰਜ ਹੋਏ ਹੋਏ ਨੇ। ਭਾਰਤ ਦੇ ਲੋਕਾਂ ਦਾ ਕੁਝ ਹਿੱਸਾ sumedh saini ਨੂੰ ਜਾਂ ਸਰਕਾਰਾਂ sumedh saini ਨੂੰ ਜ਼ਰੂਰ ਇੱਕ ਕਾਬਿਲ ਪੁਲਿਸ ਅਫਸਰ ਮੰਨਦੀਆਂ ਨੇ, ਪੁਲਿਸ ਦਾ ਹੀਰੋ ਮੰਨਦੀਆਂ ਨੇ, ਪਰ ਸਿੱਖ ਭਾਈਚਾਰਾ ਬਿਲਕੁਲ ਨਹੀਂ ਮੰਨਦਾ, ਕਿਉਂਕਿ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਪਰਿਵਾਰ ਐਸੇ ਹੈ ਨੇ ਜੋ ਉਸ ਵੇਲੇ sumedh saini ਦੇ ਪੁਲਸੀਆ ਤਸ਼ੱਦਦ ਦਾ ਸ਼ਿਕਾਰ ਹੋਏ ਨੇ ਔਰ ਉਹਨਾਂ ਜ਼ੁਲਮਾਂ ਦੀ ਦਾਸਤਾਨ ਅੱਜ ਵੀ ਸੁਣਾਉਂਦੇ ਹੈਗੇ ਨੇ। ਸੋ sumedh saini ਤੋਂ ਹੁਣ ਜਦੋਂ 2015 ਦੇ ਵਿੱਚ, ਫਿਰ 2012 ਦੇ ਵਿੱਚ ਤੈਨਾਤੀ ਹੋਈ ਸੀ ਡੀਜੀਪੀ, ਪੰਜਾਬ ਦੇ ਡੀਜੀਪੀ ਵਜੋਂ sumedh saini ਦੀ, ਪਰ ਉਸ ਤੋਂ ਬਾਅਦ 2015 ਦੇ ਵਿੱਚ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਅਕਤੂਬਰ ਦੇ ਵਿੱਚ, ਫਿਰ ਉਸ ਤੋਂ ਬਾਅਦ ਪੁਲਿਸ ਫਾਇਰਿੰਗ ਹੁੰਦੀ ਹੈ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀ ਸਿੱਖ ਸੰਗਤ ਦੇ ਉੱਤੇ, ਤਾਂ ਉਦੋਂ ਬਹੁਤ ਦਬਾਅ ਸਰਕਾਰ ਦੇ ਉੱਤੇ ਬਣ ਗਿਆ ਸੀ। ਪੰਜਾਬ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਸੀ ਕਿ sumedh saini ਨੂੰ ਹਟਾਉਣ ਦੀ ਮੰਗ ਕੀਤੀ ਜਾਣ ਲੱਗੀ ਸੀ। sumedh saini ਦੇ ਜਿਹੜੇ ਪੁਰਾਣੇ ਚਿੱਠੇ ਨੇ ਉਹ ਕੱਢੇ ਜਾਣ ਲੱਗੇ ਸੀ ਤੇ ਸਰਕਾਰ ਦੇ ਉੱਤੇ ਦਬਾਅ ਬਣ ਗਿਆ ਸੀ। ਮਜਬੂਰੀ ਦੇ ਵਿੱਚ ਫਿਰ ਸਰਕਾਰ ਨੇ ਡੀਜੀਪੀ ਵਜੋਂ sumedh saini ਨੂੰ ਹਟਾ ਕੇ ਸੁਰੇਸ਼ ਅਰੋੜਾ ਨੂੰ ਲਾਤਾ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ sumedh saini police housing corporation ਦੇ ਚੇਅਰਮੈਨ ਜਿਹੜੇ ਬਣੇ ਹੋਏ ਨੇ। ਹੁਣ ਅੱਗੇ sumedh saini ਤੋਂ ਪੁੱਛਗਿੱਛ ਤਾਂ ਹੋ ਗਈ ਹੈ, ਪਰ ਉਸ ਮਾਮਲੇ ਦੇ ਵਿੱਚ ਹੁਣ ਕੀ ਕਾਰਵਾਈ ਹੋ ਸਕਦੀ ਹੈ ਇਹ ਸਿੱਟ ਦੇ ਕੋਲ ਹੀ ਇਸ ਦੀ ਜਾਣਕਾਰੀ ਹੈ, ਕਿਉਂਕਿ ਹਲੇ ਜਾਣਕਾਰੀ ਜਿਹੜੀ ਆਈਜੀ ਵੱਲੋਂ ਜਨਤਕ ਨਹੀਂ ਕੀਤੀ ਗਈ। ਪਰ ਇਹ ਜ਼ਰੂਰ ਲੋਕ ਦੇਖ ਰਹੇ ਨੇ ਕਿ ਸਮੇਂ ਦਾ ਕੈਸਾ ਗੇੜ ਹੈ ਕਿ sumedh saini ਦੇ ਵੱਲੋਂ ਜੂਨੀਅਰ ਪੁਲਿਸ, sumedh saini ਦੀ ਜੂਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈਗੀ ਹੈ।